ਹਾਂਜੀ ਮਿੱਤਰੋ, ਕੌਣ ਕੌਣ ਪਹੁੰਚ ਰਿਹਾ PDFA ਮੇਲੇ ਤੇ? ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਏਸ਼ੀਆ ਦਾ ਸਭ ਤੋਂ ਵੱਡਾ ਤੇ ਸਭ ਤੋਂ ਟੌਪ ਦਾ ਮੇਲਾ ਇਹ ਹੁੰਦਾ ਗਾ ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ। ਬਹੁਤ ਵਧੀਆ ਉਪਰਾਲਾ PDFA ਦਾ ਫਾਰਮਰਾਂ ਨੂੰ ਅੱਗੇ ਲਿਜਾਣ ਦੇ ਲਈ। ਤੇ ਇਹ ਜਿਹੜੀ ਵੀਡੀਓ ਆ ਤੁਸੀਂ ਦੇਖ ਰਹੇ ਹੋ, ਇਹ 2025 ਦੀ ਮੇਲੇ ਦੀ ਹੈਗੀ, ਪਿਛਲੇ ਮੇਲੇ ਦੀ। ਇਹ ਆਪਾਂ ਸਾਰਾ ਮੇਲਾ ਕਵਰ ਕਰਿਆ ਸੀਗਾ। ਤੇ ਜਿਵੇਂ ਕਿ ਆਪਾਂ ਗੱਲ ਕਰੀਏ ਮਿਲਕਿੰਗ ਵਾਲੇ ਐਨੀਮਲ, ਉਹ 4 ਤਰੀਕ ਨੂੰ ਐਂਟਰੀ ਸੀਗੀ, ਜਿਹਦੇ ਵਿੱਚ HF ਦੀਆਂ ਵੱਡੀਆਂ ਗਾਵਾਂ, ਚਾਰ ਦੰਦ ਵਹਿੜਾਂ ਤੇ ਦੋ ਦੰਦ ਵਹਿੜਾਂ। ਉਸ ਤੋਂ ਬਾਅਦ ਜਿਹੜੀਆਂ ਜਰਸੀ ਆ ਵੱਡੀਆਂ ਗਾਵਾਂ ਤੇ ਚਾਰ ਦੰਦ ਦਾ ਮੁਕਾਬਲਾ। ਉਸ ਤੋਂ ਬਾਅਦ ਮੱਝਾਂ ਦੀ ਗੱਲ ਕਰੀਏ ਤਾਂ ਨੀਲੀ ਰਾਵੀ ਤੇ ਮੋਹਰਾ ਵੱਡੀਆਂ ਮੱਝਾਂ ਦਾ ਮੁਕਾਬਲਾ ਹੋਣਾ ਗਾ। ਇਹ ਮਿਲਕਿੰਗ ਦੇ ਮੁਕਾਬਲੇ 4 ਤਰੀਕ ਨੂੰ ਐਂਟਰੀ ਸੀਗੀ। ਜਿੰਨੀਆਂ ਮੱਝਾਂ ਪਹੁੰਚਣੀਆਂ ਸੀ ਜਾਂ ਗਾਵਾਂ ਪਹੁੰਚਣੀਆਂ, ਪਹੁੰਚ ਚੁੱਕੀਆਂ। ਤੇ ਪਿਛਲੀ ਵਾਰ ਦੀ ਇਹ ਮਾਇਆ ਮੱਝ ਰਸਾਲ ਸਿੰਘ ਵਲਟੋਹੇ ਵਾਲੇ, ਉਹਨਾਂ ਦੀ ਮੱਝ ਨੀਲੀ ਰਾਵੀ ਦੇ ਵਿੱਚ ਸਭ ਤੋਂ ਵੱਧ ਦੁੱਧ ਕੱਢ ਕੇ PDFA ਦੀ ਇਹ ਜੇਤੂ ਮੱਝ ਫਸਟ ਸੀਗੀ, ਚੈਂਪੀਅਨ ਸੀਗੀ। ਇਹ ਮੱਝ ਤੁਸੀਂ ਸਾਹਮਣੇ ਦੇਖ ਸਕਦੇ ਹੋ। ਇਹ ਪਿਛਲੇ ਮੇਲੇ ਦੀ ਵੀਡੀਓ ਆ ਜਦੋਂ ਚੈਂਪੀਅਨ ਬਣੀ ਸੀਗੀ। ਤੇ ਇਹ ਮੱਝ ਇਸ ਵਾਰੀ ਵੀ ਪਹੁੰਚ ਚੁੱਕੀ ਆ। ਇਸ ਵਾਰੀ ਵੀ ਮੈਂ ਦਾ ਵੀ ਚੰਗਾ ਕੁਛ ਕਰੂਗੀ। ਤੇ ਨੀਲੀ ਰਾਵੀ ਦੀਆਂ ਮੱਝਾਂ ਇਸ ਵਾਰ ਕਾਫੀ ਜ਼ਿਆਦਾ ਪਹੁੰਚੀਆਂ ਗਈਆਂ, ਮੋਹਰਾ ਦੀਆਂ ਵੀ ਪਹੁੰਚੀਆਂ, ਚੰਗੇ ਚੰਗੇ ਜਾਨਵਰ ਪਹੁੰਚੇ ਹੈਗੇ। ਤੇ ਮੈਂ ਦਾ ਇਸ ਮੱਝ ਤੋਂ ਵੀ ਇਹ ਚੰਗਾ ਪ੍ਰਦਰਸ਼ਨ ਕਰੂਗੀ, ਬਹੁਤ ਚੰਗੀ ਮੱਝ ਹੈਗੀ। ਤੇ ਬਾਕੀ ਚੰਗੇ ਇਨਾਮ ਦਿੱਤੇ ਜਾਂਦੇ ਆ। ਗਾਵਾਂ ਦੇ ਵਿੱਚ ਟਰੈਕਟਰ ਹੁੰਦਾ ਫਸਟ ਵਾਲੀ ਨੂੰ HF ਦੇ ਵਿੱਚ, ਤੇ ਬਾਕੀ ਜੋ ਮੱਝਾਂ ਜਿੱਤਦੀਆਂ ਜਾਂ ਜਰਸੀ ਗਾਂ ਜਿੱਤਦੀ ਆ, ਉਹਨਾਂ ਨੂੰ ਬੁਲਟ ਦਿੱਤੇ ਜਾਂਦੇ ਆ। ਸਟਾਲਾਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਕੰਪਨੀਆਂ ਪਹੁੰਚਦੀਆਂ। ਕਿਸੇ ਤਰ੍ਹਾਂ ਦੀ ਵੀ ਤੁਸੀਂ ਜਾਣਕਾਰੀ ਲੈਣੀ ਹੈ ਪਸ਼ੂਆਂ ਸੰਬੰਧੀ ਜਾਂ ਕੋਈ ਪ੍ਰੋਡਕਟ ਖਰੀਦਣਾ, ਉਹ ਤੁਸੀਂ ਖਰੀਦ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਆਹ ਗਾਂ ਬੈਠੀ ਦੇਖ ਸਕਦੇ ਹੋ HF। ਇਹ ਪਿਛਲੀ ਵਾਰ PDFA ਦੀ ਚੈਂਪੀਅਨ ਹੈਗੀ, ਫਸਟ ਆ। ਇਹਨੇ ਟਰੈਕਟਰ ਜਿੱਤਿਆ ਸੀਗਾ 80 ਲੀਟਰ ਤੋਂ ਦੁੱਧ ਬਾਹਰ ਕਰਕੇ, ਮੇਰੇ ਖਿਆਲ ਨਾਲ 82 ਕੁ ਲੀਟਰ ਦੁੱਧ ਕੱਢ ਕੇ ਇਹ ਟਰੈਕਟਰ ਜਿੱਤ ਗਈ ਸੀਗੀ। ਇਹ ਨੂਰਪੁਰ ਹਕੀਮਾਂ ਵਾਲਿਆਂ ਦੀ ਹੈਗੀ। ਉਦੋਂ ਪਹਿਲਾਂ ਵਾਲੀ ਵਾਰ ਵੀ ਉਹਨਾਂ ਦੀ ਕੋਈ ਜਿੱਤੀ ਸੀਗੀ, ਉਹ LDF hunter ਦੀ ਸੀਗੀ ਮਾਂ। ਤੇ ਮਤਲਬ ਕਿ ਦੋ ਟਰੈਕਟਰ ਇੱਕੋ ਫਾਰਮ 'ਤੇ ਹੀ ਗਏ ਹੈਗੇ। ਤੇ ਇਸ ਵਾਰ ਵੀ ਮੈਨੂੰ ਲੱਗਦਾ ਵੀ ਕੁਛ ਚੰਗਾ ਹੀ ਹੋਊਗਾ। ਦੇਖੋ ਵੀ ਕੀ ਬਣਦਾ, ਕਿਹੜੀ ਗਾਂ ਜਿੱਤਦੀ ਹੈਗੀ। ਤੇ ਜਾਨਵਰ ਬਹੁਤ ਚੰਗੇ ਹੁੰਦੇ ਆ ਹਰੇਕ ਵਾਰੀ। ਤੇ ਬਾਕੀ ਸਿੱਖਣ ਨੂੰ ਬਹੁਤ ਕੁਛ ਮਿਲਦਾ। ਮੇਲਾ ਦੇਖਣ ਜ਼ਰੂਰ ਆਇਓ, ਜਿਹੜੇ ਪਸ਼ੂ ਨਹੀਂ ਲੈ ਕੇ ਆ ਸਕਦੇ ਉਹ ਦੇਖਣ ਜ਼ਰੂਰ ਆਇਓ, ਕਿਉਂਕਿ ਮੇਲਾ ਜਮਾਂ ਟੌਪ ਦਾ ਮੇਲਾ ਹੁੰਦਾ ਗਾ। ਤੇ ਇਸ ਵਾਰ ਦੇਖਦੇ ਹਾਂ ਵੀ ਮਿਲਕਿੰਗ ਦੇ ਵਿੱਚ ਕਿਹੜੀ ਗਾਂ ਟਰੈਕਟਰ ਲੈ ਕੇ ਜਾਂਦੀ ਆ ਤੇ ਕਿਹੜੀਆਂ ਮੋਹਰਾ, ਜਰਸੀ ਤੇ ਆਪਣੀ ਨੀਲੀ ਰਾਵੀ ਇਹਨਾਂ ਦੇ ਵਿੱਚ ਜੇਤੂ ਰਹਿੰਦੀਆਂ ਤੇ ਬੁਲਟ ਲੈ ਕੇ ਜਾਂਦੀਆਂ ਗੀਆਂ। ਗਾਵਾਂ ਵਹਿੜਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ ਗੀਆਂ।
ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਬਰੀਡ ਵਾਲੇ ਜਾਨਵਰਾਂ ਦੀ, ਤਾਂ ਉਹ ਜਿਹੜੇ ਮੁਕਾਬਲੇ ਹੋਣੇ ਆ, ਜਿਵੇਂ HF ਗਾਵਾਂ ਵੱਡੀਆਂ ਹੋ ਗਈਆਂ, ਵੱਡੀਆਂ ਗਾਵਾਂ ਦਾ ਮਿਲਕ ਬਿਊਟੀ ਮੁਕਾਬਲਾ, ਉਸ ਤੋਂ ਬਾਅਦ ਚਾਰ ਦੰਦ ਵਹਿੜਾਂ ਅਤੇ ਦੋ ਦੰਦ ਵਹਿੜਾਂ, ਖੀਰੀਆਂ ਵਹਿੜਾਂ। ਆਹ ਟਰੈਕਟਰ ਜਿੱਤਿਆ ਸੀਗਾ ਪਿਛਲੀ ਵਾਰ ਗਾਂ ਨੇ, ਤੁਸੀਂ ਦੇਖ ਸਕਦੇ ਹੋਗੇ। ਆਪਾਂ ਸਾਰਾ ਮੇਲਾ ਕਵਰ ਕਰਿਆ ਸੀਗਾ, ਜਿਹਨੇ ਪਿਛਲੀਆਂ ਵੀਡੀਓ ਵੇਖਣੀਆਂ ਉਹ ਵੀ ਆਪਣੇ ਚੈਨਲ 'ਤੇ ਜਾ ਕੇ ਤੁਸੀਂ ਦੇਖ ਸਕਦੇ ਹੋਗੇ, YouTube ਵੀ ਅਤੇ Facebook 'ਤੇ ਵੀ। ਇਸੇ ਤਰ੍ਹਾਂ ਹੀ ਜਰਸੀ ਹੈਗੀ, ਮਿਲਕ ਬਿਊਟੀ ਮੁਕਾਬਲਾ ਵੱਡੀਆਂ ਦਾ, ਚਾਰ ਦੰਦ ਦਾ, ਦੋ ਦੰਦ ਦਾ ਅਤੇ ਖੀਰੀਆਂ ਦਾ ਮੁਕਾਬਲਾ ਹੋਣਾ ਗਾ। ਇਹ ਗਾਵਾਂ 'ਚ ਮੁਕਾਬਲੇ ਹੋਣੇ ਆ ਜਰਸੀ ਅਤੇ HF ਦੇ ਵਿੱਚ। ਉਸ ਤੋਂ ਬਾਅਦ ਅੱਜ ਆਪਾਂ ਮੱਝਾਂ ਦੀ ਗੱਲ ਕਰੀਏ, ਮੋਹਰਾ ਅਤੇ ਨੀਲੀ ਰਾਵੀ, ਨੀਲੀ ਰਾਵੀ ਅਤੇ ਮੋਹਰਾ ਵੱਡੀਆਂ ਮੱਝਾਂ ਦਾ ਮਿਲਕ ਬਿਊਟੀ ਮੁਕਾਬਲਾ ਗਾ। ਅਤੇ ਉਸ ਤੋਂ ਬਾਅਦ ਹੈਗਾ ਗਾ ਖੀਰੀਆਂ ਝੋਟੀਆਂ ਦਾ, ਨੀਲੀ ਰਾਵੀ ਅਤੇ ਮੋਹਰਾ, ਅਤੇ ਉਸ ਤੋਂ ਬਾਅਦ ਦੋ ਦੰਦ ਦਾ, ਨੀਲੀ ਰਾਵੀ ਅਤੇ ਮੋਹਰਾ ਦਾ। ਇਹ ਮੁਕਾਬਲੇ ਬਰੀਡ ਮੁਕਾਬਲੇ, ਬਿਊਟੀ ਮੁਕਾਬਲੇ ਹੋਣੇ ਹੈਗੇ। ਇਹ ਇੰਨੇ ਇਹ ਮੁਕਾਬਲੇ ਸੀਗੇ। 6 ਤਰੀਕ ਨੂੰ ਐਂਟਰੀ ਆ ਪਸ਼ੂਆਂ ਦੀ, 9:30 ਤੋਂ ਲੈ ਕੇ 5:30 ਤੱਕ ਪਸ਼ੂ ਐਂਟਰ ਹੋਣੇ ਚਾਹੀਦੇ ਹੈਗੇ। ਅਤੇ ਉਸ ਤੋਂ ਬਾਅਦ ਜੋ ਸਟਾਲਾਂ ਦਾ ਦ੍ਰਿਸ਼ ਆ, ਉਹ ਤੁਹਾਨੂੰ ਬਹੁਤ ਚੰਗਾ ਦੇਖਣ ਨੂੰ ਮਿਲੂਗਾ, ਕਿਉਂਕਿ ਹਰ ਇੱਕ ਕੰਪਨੀ ਆਉਣੀ ਆ ਇੱਥੇ। ਹਰੇਕ ਕੰਪਨੀ, ਇਹੋ ਜਿਹੀ ਕੋਈ ਕੰਪਨੀ ਨਹੀਂ ਹੋਣੀ ਜਿਹੜੀ ਨਾ ਆਈ ਹੋਵੇ, ਅਤੇ ਹਰੇਕ ਕੰਪਨੀ ਆਉਂਦੀ ਹੈ ਇੱਥੇ। ਇੱਥੋਂ ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲੂਗਾ, ਪਸ਼ੂ ਦੇਖ ਕੇ ਸਟਾਲਾਂ 'ਤੇ ਵੀ ਤੁਹਾਨੂੰ ਜਾਣਕਾਰੀ ਮਿਲੂਗੀ, ਸੀਮਨ ਸੰਬੰਧੀ, ਦਵਾਈਆਂ ਸੰਬੰਧੀ, ਫੀਡ ਸੰਬੰਧੀ, ਹੋਰ ਕੋਈ ਪ੍ਰੋਡਕਟਾਂ ਸੰਬੰਧੀ, ਜਿਵੇਂ ਔਰਗੈਨਿਕ ਪ੍ਰੋਡਕਟ ਬਹੁਤ ਹੁੰਦੇ ਹੈਗੇ, ਉਹਨਾਂ ਸੰਬੰਧੀ ਤੁਹਾਨੂੰ ਜਾਣਕਾਰੀ ਬਹੁਤ ਮਿਲੂਗੀ। ਅਤੇ ਤੁਸੀਂ ਖਰੀਦ ਕੇ ਵੀ ਕੋਈ ਪ੍ਰੋਡਕਟ ਲਿਜਾਣਾ ਤਾਂ ਇੱਥੋਂ ਖਰੀਦ ਕੇ ਵੀ ਤੁਸੀਂ ਲੈ ਕੇ ਜਾ ਸਕਦੇ ਹੋਗੇ। ਕਿਸਾਨਾਂ ਦੇ ਵਾਸਤੇ ਇਹ ਇੱਕ ਵਰਦਾਨ ਮੇਲਾ ਗਾ। ਬਹੁਤ ਵਧੀਆ ਪ੍ਰਬੰਧ ਹੁੰਦੇ ਆ, ਮਤਲਬ A to Z system ਪੂਰਾ ਵਧੀਆ ਹੁੰਦਾ ਗਾ, ਕੋਈ ਕਮੀ ਨਹੀਂ ਹੁੰਦੀ ਮੇਲੇ ਦੇ ਵਿੱਚ। ਅਤੇ ਇੱਥੇ ਆ ਕੇ ਐਂ ਭੁਲੇਖਾ ਪੈਂਦਾ ਵੀ ਜਿਵੇਂ ਆਪਾਂ ਜਦੋਂ ਸਟਾਲਾਂ 'ਚ ਜਾਂਦੇ ਹਾਂ ਨਾ, ਵੀ ਕਿਸੇ ਆਪਾਂ ਬਾਹਰਲੀ ਕੰਟਰੀ ਦੇ ਵਿੱਚ ਫਿਰਦੇ ਆਂਗੇ, ਇਸ ਤਰ੍ਹਾਂ ਸਟਾਲਾਂ ਦਾ ਮਾਹੌਲ ਹੁੰਦਾ ਗਾ। ਇੰਨੀਆਂ ਸੋਹਣੀਆਂ ਸਟਾਲਾਂ ਸਜਾਈਆਂ ਹੁੰਦੀਆਂ ਗੀਆਂ। ਬਹੁਤ ਕੁਝ ਸਿੱਖਣ ਨੂੰ ਮਿਲਦਾ, ਜ਼ਰੂਰ ਪਹੁੰਚਿਓ। ਜਿਹੜੇ ਪਸ਼ੂ ਨਹੀਂ ਲੈ ਕੇ ਆ ਸਕਦੇ, ਉਹ ਦੇਖਣ ਜ਼ਰੂਰ ਪਹੁੰਚਿਓ। ਆਪਾਂ ਵੀ ਪਹੁੰਚਾਂਗੇ ਇਸ ਵਾਰ, ਵੀਡੀਓ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨੀ ਵੀ ਹੋਈ ਇਸ ਵਾਰ ਵੀ। ਆਪਣੇ ਚੈਨਲ ਦੇ ਨਾਲ ਤੁਸੀਂ ਜੁੜ ਸਕਦੇ ਹੋ, ਫੇਸਬੁੱਕ ਨੂੰ ਫੋਲੋ ਜ਼ਰੂਰ ਕਰੋ ਅਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਆਲ ਨੂੰ ਸੈੱਟ ਕਰ ਲਓ, ਘੰਟੀ ਨੂੰ ਆਲ 'ਤੇ, ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਕੋਸ਼ਿਸ਼ ਆਪਾਂ ਕਰਾਂਗੇ ਮੇਲਾ ਕਵਰ ਕਰਨ ਦੀ ਸਾਰਾ। ਅਤੇ ਬਾਕੀ ਆ ਇਨਾਮ ਵੰਡਣ ਸਮੇਂ ਜੋ ਜੇਤੂ ਪਸ਼ੂ ਸੀਗੇ, ਇਨਾਮ ਵੰਡਣ ਸਮੇਂ ਦੀਆਂ ਇਹ ਵੀਡੀਓ ਆ, ਤੁਸੀਂ ਦੇਖ ਸਕਦੇ ਹੋ। ਇਹ ਵੀ ਸਾਰੀਆਂ ਆਪਾਂ ਕਵਰ ਕਰੀਆਂ ਸੀਗੀਆਂ। ਆਹ ਗਾਂ ਫਸਟ ਆਈ ਸੀਗੀ, ਇਹ ਮੇਰੇ ਖਿਆਲ ਨਾਲ ਬਰੀਡ ਦੇ ਵਿੱਚ ਫਸਟ ਆਈ ਸੀਗੀ।
ਅਤੇ ਉਸ ਸਮੇਂ ਬਾਈਆਂ ਦਾ ਪਰਿਵਾਰ ਵੀ ਸਾਰਾ ਨਾਲ ਸੀ, ਕਿਉਂਕਿ ਖੁਸ਼ੀ ਬਹੁਤ ਹੁੰਦੀ ਜਦੋਂ ਕਿ ਪਸ਼ੂ ਜਿੱਤਦਾ, ਮਿਹਨਤ ਦਾ ਮੁੱਲ ਪੈਂਦਾ। ਮਿਹਨਤ ਕਰੀ ਹੁੰਦੀ ਆਪਾਂ, ਬਰੀਡ 'ਤੇ ਕੰਮ ਕਰਿਆ ਹੁੰਦਾ ਅਤੇ ਉਹਦਾ ਮੁੱਲ ਇੱਥੇ ਜਾ ਕੇ ਪੈਂਦਾ, ਉਦੋਂ ਬਹੁਤ ਖੁਸ਼ੀ ਹੁੰਦੀ ਆ। ਉਸ ਤੋਂ ਬਾਅਦ ਉਤਸ਼ਾਹ ਵੀ ਬਹੁਤ ਮਿਲਦਾ ਵੀ ਆਪਾਂ ਹੋਰ ਗਾਹਾਂ ਅੱਗੇ ਚੰਗੀ ਨਸਲ ਤਿਆਰ ਕਰਗੇ, ਚੰਗੀ ਸਾਂਭ ਸੰਭਾਲ ਕਰਗੇ ਅਤੇ ਅਗਲੀ ਵਾਰ ਨੂੰ ਆਪਾਂ ਫੇਰ ਪਸ਼ੂ ਮੇਲਿਆਂ ਦੇ ਲਈ ਤਿਆਰ ਕਰਗੇ। ਉਹਦੇ ਨਾਲ ਖੁਸ਼ੀ ਬਹੁਤ ਹੁੰਦੀ ਆ, ਆਮਦਨ ਦੇ ਵਿੱਚ ਵੀ ਵਾਧਾ ਹੁੰਦਾ ਅਤੇ ਬਾਕੀ ਦੁੱਧ ਦੇ ਵਿੱਚ ਵੀ ਵਾਧਾ ਹੁੰਦਾ ਜਦੋਂ ਆਪਾਂ ਬਰੀਡ 'ਤੇ ਕੰਮ ਕਰਦੇ ਆਂਗੇ। ਪਸ਼ੂ ਸੇਲ ਕਰਨਾ ਤਾਂ ਵੀ ਅਤੇ ਸਾਰੇ ਮਤਲਬ ਕਿ ਫਾਇਦੇ ਹੀ ਫਾਇਦੇ ਹੁੰਦੇ ਨੇਗੇ। ਇਸ ਲਈ ਇਹ ਸਾਰੀਆਂ ਗੱਲਾਂ ਬਹੁਤ ਜ਼ਰੂਰੀ ਹੈ। PDFA ਦਾ ਮੇਲਾ ਬਹੁਤ ਵਧੀਆ ਹੁੰਦਾ, ਸਾਰੇ ਜਾਣੇ ਜ਼ਰੂਰ ਪਹੁੰਚੋ। ਆਪਾਂ ਤੁਹਾਨੂੰ ਬਸ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਸੀਗੀ, ਬਾਕੀ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਮੇਲਾ ਜਿੰਨਾ ਵੀ ਆਪਾਂ ਤੋਂ ਹੋਇਆ। ਅਤੇ ਇਹ ਪਿਛਲੇ ਮੇਲੇ ਦੀਆਂ ਵੀਡੀਓ ਆ ਸਾਰੀਆਂ ਆਪਾਂ ਕਵਰ ਕਰੀਆਂ ਸੀਗੀਆਂ ਅਤੇ ਆਪਾਂ ਵਿੱਚ ਝਲਕਾਂ ਲਾ ਤੀਆਂ। ਚਲੋ ਤੁਹਾਨੂੰ ਜਾਣਕਾਰੀ ਦੇਣੀ ਸੀਗੀ, ਨਾਲੇ ਤੁਹਾਨੂੰ ਪਤਾ ਲੱਗ ਜਾਏ ਵੀ ਹੈ ਨਾ ਪਿਛਲੀ ਵਾਰ ਦਾ ਕੀ ਮਾਹੌਲ ਸੀਗਾ। ਉੱਧਰ ਦੂਜੇ ਨੰਬਰ ਵਾਲੀ ਗਾਂ ਆ ਗਈ, ਵਹਿੜ ਹੀ ਕਹਿ ਸਕਦੇ ਹਾਂ ਤਕਰੀਬਨ ਆਪਾਂ। ਇਹ ਇਨਾਮ ਵੰਡਣ ਸਮੇਂ ਦੀਆਂ ਗੀਆਂ। ਅਤੇ ਜਾਣਕਾਰੀ ਕਿਵੇਂ ਲੱਗੀ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਅੱਗੇ ਤੋਂ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇੰਨੀ ਕੁ ਤੁਹਾਨੂੰ ਆਪਾਂ ਜਾਣਕਾਰੀ ਦੇਣੀ ਸੀਗੀ, ਬਾਕੀ ਕੋਈ ਗੱਲਬਾਤ ਕਈ ਵਾਰੀ ਰਹਿ ਜਾਂਦੀ ਆ, ਉਹ ਤੁਹਾਨੂੰ ਅਪਡੇਟ ਅੱਗੇ ਆਪਾਂ ਦਿੰਦੇ ਰਹਾਂਗੇ। ਬਾਕੀ ਜੋ ਲਾਈਵ ਮਿਲਕਿੰਗ ਹੁੰਦੀ ਹੈ ਗਾਵਾਂ ਮੱਝਾਂ ਦੀ, ਉਹ ਵੀ ਤੁਹਾਨੂੰ ਆਪਾਂ ਲਾਈਵ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।